ਇਹ ਤਕਰੀਬਨ ਡੇਢ ਘੰਟਾ ਹੋ ਗਿਆ, ਮੀਂਹ 'ਚ ਬਾਰਿਸ਼ ਲੱਗੀ ਹੋਈ ਸੀ ਜਦੋਂ ਹੋਇਆ ਹੈ। ਕਾਫੀ ਤੇਜ਼ ਬਾਰਿਸ਼ ਸੀਗੀ। ਆ ਜਿਹੜੀ ਅੱਗੇ ਵਾਲੀ ਗੱਡੀ ਆ, ਜਲੰਧਰ ਤੋਂ ਆ ਰਹੀ ਸੀ, ਡਿਵਾਈਡਰ ਕ੍ਰਾਸ ਕਰਕੇ ਉਹਦੇ ਦੂਜੀ ਗੱਡੀ ਨੂੰ ਹਿੱਟ ਕੀਤਾ ਉਹਨੇ।
ਕਾਲੀ ਗੱਡੀ ਵਾਲੀ ਜਿਹੜੀ
ਹਾਂਜੀ, ਕਾਲੀ ਗੱਡੀ ਜਲੰਧਰ ਤੋਂ ਆ ਰਹੀ ਸੀ। ਡਰਾਈਵਰ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ ਕੁਝ ਵੀ, ਮੀਂਹ ਜ਼ਿਆਦਾ ਸੀਗਾ, ਸਪੀਡ ਜ਼ਿਆਦਾ ਸੀਗੀ। ਡਿਵਾਈਡਰ ਕ੍ਰਾਸ ਕਰਕੇ ਉਧਰੋਂ ਆ ਰਹੀ ਰੂਟੀਨ ਦੀ ਗੱਡੀ ਵਿੱਚ ਵੱਜੀ ਆ ਤੇ ਸੱਟਾਂ ਲੱਗੀਆਂ ਬੰਦਿਆਂ ਨੂੰ ਤੇ ਉਹਨਾਂ ਸਿਵਲ ਹਸਪਤਾਲ ਭੇਜਤਾ ਰਿਕਵਰੀ ਪਾ ਕੇ।
चोट आई है, हॉस्पिटल गए अब।
हॉस्पिटल लेके गए? कितने आदमी हॉस्पिटल लेके गए?
तीन आदमी।
भाई साहब, कहाँ से आ रहे थे?
जी सर, हम मऊ बनारस से आ रहे हैं।
बनारस से?
जी।
कहाँ जाना कहाँ था आपको?
जम्मू।
है?
जम्मू।
जम्मू जाना था।
जी।
तो कितने कितने टाइम हुआ एक्सीडेंट हुए को?
वही 1 घंटे 1.5 घंटे लमसम हो गया।
कोई मतलब कि किसी चोटें वगैरह तो ज्यादा नहीं लगी?
चोट आई है, हॉस्पिटल गए अब।
हॉस्पिटल लेके गए? कितने आदमी हॉस्पिटल लेके गए?
तीन आदमी।
तीन आदमी को। वो आगे वाली गाड़ी का?
वो आगे गाड़ी टक उस साइड से जो है रॉन्ग साइड में गाड़ी आ गई।
अच्छा, इस साइड आ गई?
हाँ, रॉन्ग साइड आ गई।
ओके।
और काफ़ी स्पीड में थी वो गाड़ी।
तो कोई खतरे वाली बात तो नहीं है?
अभी तो फिलहाल नॉर्मल है।
नॉर्मल है।
जी, अब हॉस्पिटलाइज में गए, अब देखते हैं क्या होता है जी।
ਇਹ ਤਕਰੀਬਨ ਡੇਢ ਘੰਟਾ ਹੋ ਗਿਆ, ਮੀਂਹ 'ਚ ਬਾਰਿਸ਼ ਲੱਗੀ ਹੋਈ ਸੀ ਜਦੋਂ ਹੋਇਆ ਹੈ। ਕਾਫੀ ਤੇਜ਼ ਬਾਰਿਸ਼ ਸੀਗੀ। ਆ ਜਿਹੜੀ ਅੱਗੇ ਵਾਲੀ ਗੱਡੀ ਆ, ਜਲੰਧਰ ਤੋਂ ਆ ਰਹੀ ਸੀ, ਡਿਵਾਈਡਰ ਕ੍ਰਾਸ ਕਰਕੇ ਉਹਦੇ ਦੂਜੀ ਗੱਡੀ ਨੂੰ ਹਿੱਟ ਕੀਤਾ ਉਹਨੇ।
ਕਾਲੀ ਗੱਡੀ ਵਾਲੀ ਜਿਹੜੀ
ਹਾਂਜੀ, ਕਾਲੀ ਗੱਡੀ ਜਲੰਧਰ ਤੋਂ ਆ ਰਹੀ ਸੀ। ਡਰਾਈਵਰ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ ਕੁਝ ਵੀ, ਮੀਂਹ ਜ਼ਿਆਦਾ ਸੀਗਾ, ਸਪੀਡ ਜ਼ਿਆਦਾ ਸੀਗੀ। ਡਿਵਾਈਡਰ ਕ੍ਰਾਸ ਕਰਕੇ ਉਧਰੋਂ ਆ ਰਹੀ ਰੂਟੀਨ ਦੀ ਗੱਡੀ ਵਿੱਚ ਵੱਜੀ ਆ ਤੇ ਸੱਟਾਂ ਲੱਗੀਆਂ ਬੰਦਿਆਂ ਨੂੰ ਤੇ ਉਹਨਾਂ ਸਿਵਲ ਹਸਪਤਾਲ ਭੇਜਤਾ ਰਿਕਵਰੀ ਪਾ ਕੇ, ਐਂਬੂਲੈਂਸ 'ਚ ਪਾ ਕੇ ਤੇ ਡਰਾਈਵਰ ਜਿਹੜਾ ਉਹਨੂੰ ਥਾਣੇ ਲੈ ਕੇ ਸੁੰਦਰ ਨਗਰ।
ਡਰਾਈਵਰ ਥਾਣੇ ਆਏ?
ਹਾਂਜੀ, ਇਹ ਗੱਡੀ ਡਰਾਈਵਰ ਦੋਨੇ ਠੀਕ ਆ, ਡਰਾਈਵਰ ਦੋਨੇ ਸੇਫ ਆ। ਸੱਟਾਂ ਲੱਗੀਆਂ ਸਵਾਰੀਆਂ ਤੇ ਉਹਨਾਂ ਨੂੰ ਸਿਵਲ ਹਸਪਤਾਲ ਐਂਬੂਲੈਂਸ 'ਚ ਭੇਜਤਾ।
ਨਹੀਂ, ਪਿੱਛੇ ਜਿਹੜੀ ਗੱਡੀ ਤੇ ਫੈਮਿਲੀ ਬੈਠੀ ਸੀ?
ਫੈਮਿਲੀ ਬੈਠੀ ਸੀ, ਚਾਰ ਬੰਦੇ ਸੀ, ਇੱਕ ਔਰਤ ਸੀਗੀ, ਤਿੰਨ ਜੈਂਟ ਸੀਗੇ।
ਤੇ ਬੱਚਿਆਂ ਦੇ ਸੱਟਾਂ?
ਨਹੀਂ, ਬੱਚਾ ਕੋਈ ਨਹੀਂ ਸੀ। ਸੱਟਾਂ ਥੋੜ੍ਹੀਆਂ ਥੋੜ੍ਹੀਆਂ ਲੱਗੀਆਂ, ਸਿਵਲ ਹਸਪਤਾਲ ਭੇਜਤੇ ਆ।
भाई साहब, कहाँ से आ रहे थे?
जी सर, हम मऊ बनारस से आ रहे हैं।
बनारस से?
जी।
कहाँ जाना कहाँ था आपको?
जम्मू।
है?
जम्मू।
जम्मू जाना था।
जी।
तो कितने कितने टाइम हुआ एक्सीडेंट हुए को?
वही 1 घंटे 1.5 घंटे लमसम हो गया।
कोई मतलब कि किसी चोटें वगैरह तो ज्यादा नहीं लगी?
चोट आई है, हॉस्पिटल गए अब।
हॉस्पिटल लेके गए? कितने आदमी हॉस्पिटल लेके गए?
तीन आदमी।
तीन आदमी को। वो आगे वाली गाड़ी का?
वो आगे गाड़ी टक उस साइड से जो है रॉन्ग साइड में गाड़ी आ गई।
अच्छा, इस साइड आ गई?
हाँ, रॉन्ग साइड आ गई।
ओके।
और काफ़ी स्पीड में थी वो गाड़ी।
तो कोई खतरे वाली बात तो नहीं है?
अभी तो फिलहाल नॉर्मल है।
नॉर्मल है।
जी, अब हॉस्पिटलाइज में गए, अब देखते हैं क्या होता है।
ਇਹ ਤਕਰੀਬਨ ਡੇਢ ਘੰਟਾ ਹੋ ਗਿਆ, ਮੀਂਹ 'ਚ ਬਾਰਿਸ਼ ਲੱਗੀ ਹੋਈ ਸੀ ਜਦੋਂ ਹੋਇਆ ਹੈ। ਕਾਫੀ ਤੇਜ਼ ਬਾਰਿਸ਼ ਸੀਗੀ। ਆ ਜਿਹੜੀ ਅੱਗੇ ਵਾਲੀ ਗੱਡੀ ਆ, ਜਲੰਧਰ ਤੋਂ ਆ ਰਹੀ ਸੀ, ਡਿਵਾਈਡਰ ਕ੍ਰਾਸ ਕਰਕੇ ਉਹਦੇ ਦੂਜੀ ਗੱਡੀ ਨੂੰ ਹਿੱਟ ਕੀਤਾ ਉਹਨੇ।
ਅੱਛਾ, ਫਿਰ ਕਾਲੀ ਗੱਡੀ ਵਾਲੀ ਜਿਹੜੀ
ਹਾਂਜੀ, ਕਾਲੀ ਗੱਡੀ ਜਲੰਧਰ ਤੋਂ ਆ ਰਹੀ ਸੀ। ਡਰਾਈਵਰ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ ਕੁਝ ਵੀ, ਮੀਂਹ ਜ਼ਿਆਦਾ ਸੀਗਾ, ਸਪੀਡ ਜ਼ਿਆਦਾ ਸੀਗੀ। ਡਿਵਾਈਡਰ ਕ੍ਰਾਸ ਕਰਕੇ ਉਧਰੋਂ ਆ ਰਹੀ ਰੂਟੀਨ ਦੀ ਗੱਡੀ ਵਿੱਚ ਵੱਜੀ ਆ ਤੇ ਸੱਟਾਂ ਲੱਗੀਆਂ ਬੰਦਿਆਂ ਨੂੰ ਤੇ ਉਹਨਾਂ ਸਿਵਲ ਹਸਪਤਾਲ ਭੇਜਤਾ ਰਿਕਵਰੀ 'ਚ ਪਾ ਕੇ, ਐਂਬੂਲੈਂਸ 'ਚ ਪਾ ਕੇ, ਤੇ ਡਰਾਈਵਰ ਜਿਹੜਾ ਇਹਨੂੰ ਥਾਣੇ ਲੈ ਕੇ ਸੁੰਦਰ ਨਗਰ।
ਡਰਾਈਵਰ ਥਾਣੇ ਆਏ?
ਹਾਂਜੀ, ਇਹ ਗੱਡੀ ਡਰਾਈਵਰ ਦੋਨੇ ਠੀਕ ਆ, ਡਰਾਈਵਰ ਦੋਨੇ ਸੇਫ ਆ। ਸੱਟਾਂ ਲੱਗੀਆਂ ਸਵਾਰੀਆਂ ਤੇ ਉਹਨਾਂ ਨੂੰ ਸਿਵਲ ਹਸਪਤਾਲ ਐਂਬੂਲੈਂਸ 'ਚ ਭੇਜਤਾ।
ਨਹੀਂ, ਪਿੱਛੇ ਦੀ ਗੱਡੀ ਤੋਂ ਫੈਮਿਲੀ ਬੈਠੀ ਸੀ?
ਫੈਮਿਲੀ ਬੈਠੀ ਸੀ, ਚਾਰ ਬੰਦੇ ਸੀ, ਇੱਕ ਔਰਤ ਸੀਗੀ, ਤਿੰਨ ਜੈਂਟ ਸੀਗੇ।
ਤੇ ਬੱਚਿਆਂ ਦੇ ਸੱਟਾਂ?
ਨਹੀਂ, ਬੱਚਾ ਕੋਈ ਨਹੀਂ ਸੀ। ਸੱਟਾਂ ਥੋੜ੍ਹੀਆਂ ਥੋੜ੍ਹੀਆਂ ਲੱਗੀਆਂ, ਸਿਵਲ ਹਸਪਤਾਲ ਭੇਜਤੇ ਆ।